ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਗੱਲ ਕਰਦੇ ਹਾਂ ਮਾਂ ਬੋਲੀ ਪੰਜਾਬੀ ਦੀ। ਉਹ ਬੋਲੀ ਜਿਹਨੇ ਸਾਨੂੰ ਬੋਲਣਾ ਸਿਖਾਇਆ, ਜਿਹਦੇ ਰਾਹੀਂ ਅਸੀਂ ਹੱਸੇ ਖੇਡੇ, ਜਿਹਦੇ ਰਾਹੀਂ ਅਸੀਂ ਆਪਣਾ ਬਚਪਨ ਬਿਤਾਇਆ। ਸੋ ਅੱਜ ਉਸੇ ਬੋਲੀ ਦੀ ਆਪਾਂ ਗੱਲ ਇਸ ਰਚਨਾ ਦੇ ਵਿੱਚ ਕਰਦੇ ਹਾਂ। ਸੋ ਅੱਜ ਦੇ ਸਾਡੇ ਰਚਨਾ ਦੇ ਲਿਖਾਰੀ ਨੇ ਕਰਨੈਲ ਅਟਵਾਲ ਜੀ, ਜਿਨ੍ਹਾਂ ਨੇ ਇਹ ਪੰਜ ਆਬਾਂ ਦੀ ਜਾਈ ਪੰਜਾਬੀ ਬੋਲੀ ਬਾਰੇ ਬੜਾ ਸੋਹਣਾ ਲਿਖਿਆ। ਸੋ ਸਾਨੂੰ ਮਾਣ ਹੋਣਾ ਚਾਹੀਦਾ ਆਪਣੇ ਆਪ ਤੇ, ਪੰਜਾਬੀ ਹੋਣ ਤੇ, ਇਸ ਵਿਰਸੇ ਦੇ ਨਾਲ ਜੁੜੇ ਹੋਣ ਤੇ, ਕਿਉਂਕਿ ਪੰਜਾਬੀ ਬੋਲੀ ਨੇ ਦੁਨੀਆ ਦੇ ਕੋਨੇ-ਕੋਨੇ ਤੇ ਆਪਣੇ ਪੈਰ ਪਸਾਰੇ ਨੇ, ਕੋਨੇ-ਕੋਨੇ ਤੇ ਜਾ ਕੇ ਪੰਜਾਬੀ ਨੇ ਆਪਣੇ ਥੰਮ੍ਹ ਗੱਡੇ ਨੇ। ਭਾਸ਼ਾ ਚਾਹੇ ਕੋਈ ਵੀ ਹੋਵੇ, ਆਪੋ ਆਪਣੀ ਭਾਸ਼ਾ, ਆਪੋ ਆਪਣੀ ਮਾਂ ਬੋਲੀ ਹਰ ਇੱਕ ਨੂੰ ਪਸੰਦ ਹੈ। ਇਸ ਕਰਕੇ ਸਾਨੂੰ ਪੰਜਾਬੀ ਮਾਂ ਬੋਲੀ ਬੜੀ ਪਿਆਰੀ ਲੱਗਦੀ ਹੈ। ਆਓ ਆਪਾਂ ਕੁਝ ਟਾਈਮ ਪੰਜਾਬੀ ਮਾਂ ਬੋਲੀ ਦੇ ਗੁਣ ਗਾਇਨ ਕਰੀਏ ਤੇ ਦੇਖੀਏ ਕਿ ਕਰਨੈਲ ਅਟਵਾਲ ਜੀ ਨੇ ਪੰਜਾਬੀ ਬੋਲੀ ਦੀ ਤਾਰੀਫ ਦੇ ਵਿੱਚ ਕੀ ਲਿਖਿਆ। ਕਹਿੰਦੇ, ਪੰਜ ਆਬਾਂ ਦੀ ਜਾਈ ਇਹ ਪੰਜਾਬੀ ਮੇਰੀ ਸ਼ਾਨ ਏ, ਬਈ ਪੰਜ ਆਬਾਂ ਦੀ ਜਾਈ ਇਹ ਬੋਲੀ ਬੜੀ ਮਹਾਨ ਏ। ਖੰਡੋਂ ਮਿੱਠੀ ਦੁੱਧੋਂ ਚਿੱਟੀ ਲੱਗੇ ਜਾਨ ਤੋਂ ਪਿਆਰੀ, ਦੁਨੀਆ ਦੇ ਕੋਨੇ-ਕੋਨੇ ਤੇ ਜਾਂਦੀ ਏ ਸਤਿਕਾਰੀ। ਬਾਬੇ ਨਾਨਕ ਸਿਰ ਹੱਥ ਧਰ ਕੇ ਕਰ ਦਿੱਤੀ ਮਹਾਨ ਏ, ਪੰਜ ਆਬਾਂ ਦੀ ਜਾਈ ਇਹ ਪੰਜਾਬੀ ਮੇਰੀ ਸ਼ਾਨ ਏ। ਅੱਗੇ ਲਿਖਦੇ ਨੇ, ਕਹਿੰਦੇ ਜੱਟ ਯਮਲੇ ਦੀ ਤੂੰਬੀ ਇਸਨੇ ਘਰ ਘਰ ਹੈ ਖੜਕਾਈ, ਜੱਟ ਯਮਲੇ ਦੀ ਤੂੰਬੀ ਇਸਨੇ ਘਰ ਘਰ ਹੈ ਖੜਕਾਈ, ਸੁਰਿੰਦਰ ਕੌਰ ਨਰਿੰਦਰ ਬੀਬਾ ਦੀ ਵਾਹ ਵਾਹ ਹੈ ਕਰਵਾਈ। ਗੁਰਮੀਤ ਬਾਵਾ ਦੀ ਹੇਕ ਨੂੰ ਬਈ ਮੰਨਦਾ ਕੁੱਲ ਜਹਾਨ ਏ, ਪੰਜ ਆਬਾਂ ਦੀ ਜਾਈ ਇਹ ਪੰਜਾਬੀ ਮੇਰੀ ਸ਼ਾਨ ਏ। ਕਹਿੰਦੇ ਢੋਲੇ ਮਾਹੀਏ ਟੱਪੇ ਗਿੱਧਿਆਂ ਦੇ ਨਾਲ ਇਹ ਸ਼ਿੰਗਾਰੀ, ਢੋਲੇ ਮਾਹੀਏ ਟੱਪੇ ਗਿੱਧਿਆਂ ਦੇ ਨਾਲ ਇਹ ਸ਼ਿੰਗਾਰੀ, ਰਹਿੰਦੀ ਦੁਨੀਆ ਤੱਕ ਰਹੂ ਕਾਇਮ ਏਸ ਦੀ ਸਰਦਾਰੀ। ਪਤਾ ਨਹੀਂ ਕਿੰਨੇ ਕੁ ਗਾਉਣ ਵਾਲਿਆਂ ਦੀ ਬਣੀ ਪਹਿਚਾਣ ਏ, ਪੰਜ ਆਬਾਂ ਦੀ ਜਾਈ ਇਹ ਪੰਜਾਬੀ ਮੇਰੀ ਸ਼ਾਨ ਏ। ਸੋ ਅਖੀਰਲੇ ਪੈਰੇ 'ਚ ਲਿਖਦੇ ਨੇ, ਕਹਿੰਦੇ ਕਹੇ ਕਣਕ ਵਾਲੀਆ ਮਾਂ ਬੋਲੀ ਨੂੰ ਜੋ ਭੁੱਲ ਜਾਂਦੇ ਨੇ, ਕਹੇ ਕਣਕ ਵਾਲੀਆ ਮਾਂ ਬੋਲੀ ਨੂੰ ਜੋ ਭੁੱਲ ਜਾਂਦੇ ਨੇ, ਘਰ ਘਾਟ ਦੇ ਰਹਿਣ ਨਾ ਉਹ ਦਰ ਦਰ ਧੱਕੇ ਖਾਂਦੇ ਨੇ। ਅਟਵਾਲ ਨਿਮਾਣੇ ਦੀ ਤਾਂ ਬਣੀ ਸੱਚੀ ਇਹ ਜਾਨ ਏ, ਪੰਜ ਆਬਾਂ ਦੀ ਜਾਈ ਇਹ ਪੰਜਾਬੀ ਮੇਰੀ ਸ਼ਾਨ ਏ। ਬਈ ਪੰਜ ਆਬਾਂ ਦੀ ਜਾਈ ਇਹ ਬੋਲੀ ਬੜੀ ਮਹਾਨ ਏ, ਪੰਜ ਆਬਾਂ ਦੀ ਜਾਈ ਇਹ ਪੰਜਾਬੀ ਮੇਰੀ ਸ਼ਾਨ ਏ। ਜੀ ਹਾਂ ਦੋਸਤੋ, ਸਾਨੂੰ ਆਪਣੀ ਪੰਜਾਬੀ ਹੋਣ ਤੇ ਮਾਣ ਹੋਣਾ ਚਾਹੀਦਾ। ਸੋ ਭਾਵੇਂ ਅਸੀਂ ਇੱਥੇ ਇੱਕ ਗੱਲ ਕਰਦੇ ਹਾਂ ਕਿ ਸਾਨੂੰ ਕੁਝ ਨਾ ਕੁਝ ਦੂਜੀਆਂ ਬੋਲੀਆਂ ਦਾ ਸਹਾਰਾ ਲੈਣਾ ਪੈਂਦਾ ਹੈ, ਦੂਸਰੀਆਂ ਬੋਲੀਆਂ ਨੂੰ ਸਮੇਂ ਅਨੁਸਾਰ ਵਰਤੋਂ ਵਿੱਚ ਲਿਆਉਣਾ ਪੈਂਦਾ ਹੈ, ਉਹਦੇ 'ਚ ਕੋਈ ਬੁਰਾਈ ਨਹੀਂ ਹੈ, ਪਰ ਅਸੀਂ ਆਪਣੀ ਭਾਸ਼ਾ ਨੂੰ, ਆਪਣੀ ਪੰਜਾਬੀ ਮਾਂ ਬੋਲੀ ਨੂੰ ਪਿਆਰ ਕਰੀਏ।
ਇਹ ਸਾਡਾ ਫਰਜ਼ ਹੈ, ਉਸ ਨੂੰ ਨਾ ਭੁੱਲੀਏ। ਕਈ ਵਾਰ ਕੀ ਹੁੰਦਾ, ਦੇਖਣ 'ਚ ਆਉਂਦਾ ਕਿ ਅਸੀਂ ਪੰਜਾਬੀ ਬੋਲਣ ਜਾਂ ਪੰਜਾਬੀ ਲਿਖਣ ਦੇ ਵਿੱਚ ਸ਼ਾਇਦ ਆਪਣੀ ਤੌਹੀਨ ਮੰਨਦੇ ਹਾਂ। ਸਾਡੇ ਅੰਦਰ ਇਹ ਕਈ ਵਾਰ ਖਿਆਲ ਆ ਜਾਂਦਾ ਕਿ ਜੇਕਰ ਅਸੀਂ ਪੰਜਾਬੀ ਬੋਲਾਂਗੇ ਜਾਂ ਪੰਜਾਬੀ ਲਿਖਾਂਗੇ ਤਾਂ ਸ਼ਾਇਦ ਸਾਨੂੰ ਕੋਈ ਬੈਕਵਰਡ ਆਖੇਗਾ, ਸਾਨੂੰ ਕੋਈ ਹੇਠਲੇ ਪੱਧਰ ਦੇ ਲੋਕ ਆਖੇਗਾ, ਪਰ ਇੱਦਾਂ ਨਹੀਂ ਹੁੰਦਾ। ਆਪਣੀ ਆਪਣੀ ਭਾਸ਼ਾ ਦੇ ਵਿੱਚ ਹਰ ਇੱਕ ਦੀ ਅਮੀਰੀ ਹੁੰਦੀ ਹੈ, ਹਰ ਇੱਕ ਆਪਣੀ ਭਾਸ਼ਾ ਨੂੰ ਪਿਆਰ ਕਰਦਾ, ਪਿਆਰ ਕਰਨਾ ਚਾਹੀਦਾ। ਅਸੀਂ ਵੀ ਹਰ ਇੱਕ ਭਾਸ਼ਾ ਨੂੰ ਪਿਆਰ ਕਰਦੇ ਹਾਂ, ਪਰ ਸਾਡੀ ਪੰਜਾਬੀ ਮਾਂ ਬੋਲੀ ਨੂੰ ਅਸੀਂ ਅਥਾਹ ਮੁਹੱਬਤ ਕਰਦੇ ਹਾਂ, ਅਥਾਹ ਪਿਆਰ ਕਰਦੇ ਹਾਂ, ਕਿਉਂਕਿ ਇਸੇ ਬੋਲੀ ਦੇ ਵਿੱਚ ਅਸੀਂ ਜੰਮੇ ਪਲੇ ਹਾਂ, ਇਸੇ ਬੋਲੀ ਦੇ ਵਿੱਚ ਸਾਡਾ ਬਚਪਨ ਗੁਜ਼ਰਿਆ, ਇਸੇ ਬੋਲੀ ਦੇ ਵਿੱਚ ਅਸੀਂ ਪੜ੍ਹਾਈ ਕੀਤੀ ਹੈ। ਸੋ ਇਸ ਕਰਕੇ ਆਓ ਪੰਜਾਬੀ ਨੂੰ ਬਚਾਈਏ, ਪੰਜਾਬੀ ਦਾ ਸਤਿਕਾਰ ਕਰੀਏ, ਪੰਜਾਬੀ ਮਾਂ ਬੋਲੀ ਦੇ ਹਾਣ ਦੇ ਬਣੀਏ ਤੇ ਪੰਜਾਬੀ ਬੋਲਣ ਦੇ ਵਿੱਚ ਕਦੇ ਵੀ ਝਿਜਕੀਏ ਨਾ, ਪੰਜਾਬੀ ਲਿਖਣ ਵਿੱਚ ਕਦੇ ਝਿਜਕੀਏ ਨਾ। ਹਮੇਸ਼ਾ ਹੀ ਆਪਣੀ ਬੋਲੀ ਨੂੰ ਅਸੀਂ ਅਹਿਮ ਸਤਿਕਾਰ ਦਈਏ ਤੇ ਪੰਜਾਬੀ ਬੋਲੀ ਨਾਲ ਪਿਆਰ ਕਰੀਏ। ਬਹੁਤ ਜਲਦੀ ਮਿਲਦੇ ਹਾਂ ਅਗਲੀ ਵੀਡੀਓ ਨਾਲ ਤਕਰੀਬਨ ਇਸੇ ਸਮੇਂ ਤੇ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ।